ਦੇਖੋ ਜੀ, ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਮੋਗਾ ਵਿਖੇ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਮੰਗਾਂ ਦਾ ਮੰਗ ਪੱਤਰ ਦੇਣਾ ਸੀ, ਉਹ ਅੱਜ ਮੰਗ ਪੱਤਰ ਦਿੱਤਾ ਗਿਆ MLA Aman Arora ਨੂੰ, ਤੇ ਜਿੱਥੇ ਕਿਸਾਨਾਂ ਨੇ ਵੱਡੀ ਸ਼ਮੂਲੀਅਤ ਕੀਤੀ ਆ ਮੰਗ ਪੱਤਰ ਦੇਣ ਲਈ। ਇਹਦੇ ਵਿੱਚ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਸੀਗੀਆਂ, ਜਿਵੇਂ ਕਿ ਬਿਜਲੀ ਸੋਧ ਬਿੱਲ ਜਿਹੜਾ ਦੋ ਹਜ਼ਾਰ ਪੱਚੀ ਕੇਂਦਰ ਸਰਕਾਰ ਨੇ ਪਾਸ ਕੀਤਾ, ਅਸੀਂ ਇਸ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਇਹਨੂੰ ਰੱਦ ਕੀਤਾ ਜਾਵੇ, ਤਾਂ ਜੋ ਕਿ ਇਹ ਇਕੱਲੇ ਕਿਸਾਨ ਦਾ ਮੁੱਦਾ ਨਹੀਂ ਜਿਹੜਾ ਇਹ ਦੋ ਹਜ਼ਾਰ ਪੱਚੀ ਸੋਧ ਬਿੱਲ ਆ, ਇਹ ਟੋਟਲ ਆਵਾਮ ਦਾ ਮੁੱਦਾ। ਇਹਦੇ ਵਿੱਚ ਸਾਰੇ ਦੁਕਾਨਦਾਰ ਵੀ ਆਉਂਦੇ ਨੇ, ਸਾਰੇ ਮਜ਼ਦੂਰ ਵੀ ਆਉਂਦੇ ਨੇ। ਜੇ ਕਹੀਏ ਅਸੀਂ ਵੀ ਇਕੱਲੇ ਕਿਸਾਨ ਦਾ ਮੁੱਦਾ, ਕਿਸਾਨ ਦਾ ਨਹੀਂ, ਇਸ ਕਰਕੇ ਇਹਨੂੰ ਰੱਦ ਹੋਣਾ ਚਾਹੀਦਾ। ਜੇ ਸਰਕਾਰ ਨੇ ਨਾ ਰੱਦ ਕੀਤਾ ਤਾਂ ਵੱਡੀ ਲੜਾਈ ਲੜੀ ਜਾਊਗੀ। ਦੂਜਾ ਮਤਾ ਇਹ ਆ ਵੀ ਕੋਆਪਰੇਟਿਵ ਸੁਸਾਇਟੀਆਂ ਦਾ ਜਿਹੜਾ ਤੇ ਲੈਂਡ ਮਾਰਕੀਟ ਬੈਂਕ, ਇਹ ਇੱਕ ਪੰਜਾਬ ਸਰਕਾਰ ਦਾ ਅਦਾਰਾ, ਜਿੱਥੇ ਜਿਹੜੀਆਂ ਨੈਸ਼ਨਲਾਈਜ਼ ਬੈਂਕਾਂ ਉਹਨਾਂ ਨੇ ਤਾਂ ਸਾਡੇ ਨਾਲ ਸੈਟਲਮੈਂਟ ਕਰ ਲਈ, ਅਸੀਂ ਉਹਨਾਂ ਦਾ ਕਰਜ਼ਾ ਲਾਹ ਚੁੱਕੇ ਹਾਂ। ਪਰ ਜਿਹੜਾ ਇਹ ਅਦਾਰਾ, ਇੱਕ ਜਿਹੜਾ ਕਿਸਾਨ ਆ ਜਿਹਨੇ ਸੱਠ ਹਜ਼ਾਰ ਦਾ ਟਿਊਬਵੈੱਲ ਲਈ ਕਰਜ਼ਾ ਲਿਆ ਸੀ ਤੇ ਉਹ ਵੀਹ ਸਾਲ ਹੋ ਗਏ ਉਹਦੀ ਮੌਤ ਹੋਈ ਨੂੰ, ਉਹ ਕਿਸੇ ਮਤਲਬ ਕਰਜ਼ਾ ਸਰਕਾਰਾਂ ਆਉਂਦੀਆਂ ਵਾਅਦੇ ਕਰ ਲਈਆਂ ਵੀ ਅਸੀਂ ਮੋੜਾਂਗੇ, ਤੁਸੀਂ ਮੋੜਨਾ ਨਹੀਂ, ਅਸੀਂ ਮੋੜਿਆ ਨਹੀਂ। ਉਹ ਜਿਹੜਾ ਕਰਜ਼ਾ ਵੱਧ ਕੇ ਅੱਠ ਲੱਖ ਤੋਂ ਉੱਪਰ ਚਲਾ ਗਿਆ ਤੇ ਜਿਹੜੇ ਹੁਣ ਪ੍ਰਾਪਰਟੀ ਡਿਵਾਈਡ ਹੋ ਗਈ ਆ, ਕਿਸਾਨ ਅਲੱਗ-ਅਲੱਗ ਹੋ ਗਏ ਨੇ ਤੇ ਉਹ ਕਿਸਾਨ ਮੋੜ ਹੀ ਨਹੀਂ ਸਕਦੇ, ਕਰਜ਼ਾ ਮੋੜਨ ਤੋਂ ਅਸਮਰੱਥ ਨੇ। ਅਸੀਂ ਇਹ ਸਰਕਾਰ ਨੂੰ ਆਹਨੇ ਆ ਵੀ ਮਤਾ ਪਾ ਕੇ ਇਹਦਾ ਜਿਹੜਾ ਸੈਟਲਮੈਂਟ ਸਕੀਮ ਕੀਤੀ ਜਾਵੇ। ਜਿਹੜਾ ਮੂਲ ਆ ਸੱਠ ਹਜ਼ਾਰ, ਉਹ ਦੇਣ ਤੋਂ ਅਸੀਂ ਭੱਜਦੇ ਨਹੀਂ, ਪਰ ਅਸੀਂ ਵਿਆਜ ਨਹੀਂ ਦੇ ਸਕਦੇ ਇੰਨਾ, ਉਹ ਸਾਰਾ ਵਿਆਜ ਜਿਹੜਾ ਛੱਡਿਆ ਜਾਵੇ। ਕਿਸਾਨ ਪੈਸੇ ਦੇਣ ਨੂੰ ਤਿਆਰ ਆ, ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਧੜਾ ਧੜ ਪੈਸੇ ਜਮ੍ਹਾਂ ਕਰਾ ਦੇਣਗੇ ਜੇ ਇਹ ਸਕੀਮ ਸਰਕਾਰ, ਪੰਜਾਬ ਸਰਕਾਰ ਲਾਗੂ ਕਰਦੀ ਆ। ਤੀਜੇ ਮਤੇ ਦੇ ਵਿੱਚ ਇਹ ਆ ਵੀ ਜਿਹੜੇ ਸਰਕਾਰ ਮਤਲਬ ਜ਼ਮੀਨਾਂ ਜਿਹੜੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਕਿਸਾਨ ਵਾਹ ਕੇ ਬੰਜਰ ਜ਼ਮੀਨਾਂ ਨੂੰ ਉਹਨਾਂ ਆਬਾਦ ਕੀਤੀਆਂ ਤੇ ਉਹ ਆਬਾਦਕਾਰਾਂ ਦੇ ਨਾਂ ਹੋ ਗਈਆਂ ਸੀ ਜ਼ਮੀਨਾਂ, ਤੇ ਸਰਕਾਰ ਨੇ ਜਿਹੜਾ ਉੱਨੀ ਹਜ਼ਾਰ ਦੋ ਸੌ ਇੰਤਕਾਲ ਆ ਉਹ ਜਿਹੜੇ ਰੱਦ ਕਰਤੇ ਨੇ। ਇਸ ਕਰਕੇ ਅਸੀਂ ਇਹ ਵੀ ਯਾਨੀ ਵੀ ਜਿਹੜੇ ਕਿਸਾਨ ਇੰਨੇ ਚਿਰਾਂ ਤੋਂ ਵਾਹੁੰਦੇ ਨੇ, ਉਹਨਾਂ ਦੇ ਜਿਹੜੇ ਇੰਤਕਾਲ ਉਹ ਬਹਾਲ ਕੀਤੇ ਜਾਣ। ਬਾਕੀ ਜਿਹੜੀਆਂ ਮੰਗਾਂ ਹੈਗੀਆਂ ਸਾਡੀਆਂ, ਜਿਹੜੇ ਸਾਡੇ ਸੰਘਰਸ਼ ਦੇ ਵਿੱਚ ਦੇਖੋ ਜਿਵੇਂ ਖਨੌਰੀ ਬਾਰਡਰ ਸੀ, ਸ਼ੰਭੂ ਬਾਰਡਰ ਸੀ, ਪੰਜਾਬ ਸਰਕਾਰ ਨੇ ਜਿਹੜਾ ਸਾਡੇ ਨਾਲ ਧੱਕੇਸ਼ਾਹੀ ਕਰਕੇ ਸਾਡੇ ਟਰਾਲੀਆਂ, ਟਰੈਕਟਰ, ਸਾਡਾ ਸਮਾਨ ਤੋੜਿਆ, ਉਹਦੀ ਭਰਪਾਈ ਕੀਤੀ ਜਾਵੇ। ਜਿਹੜੇ ਕਿਸਾਨਾਂ ਤੇ ਪਰਚੇ ਹੋਏ ਨੇ ਉਹ ਰੱਦ ਕੀਤੇ ਜਾਣ ਤੇ ਜਿਹੜੇ ਪਰਾਲੀ ਵਾਲੇ ਪਰਚੇ ਨੇ ਇਹ ਸਾਨੂੰ ਜਿਹੜਾ ਮਤਲਬ ਐਨਜੀਟੀ ਤੋਂ ਬਾਹਰ ਕੀਤਾ ਜਾਵੇ, ਕਿਉਂਕਿ ਜਿਹੜਾ ਕਿਸਾਨਾਂ ਦਾ ਧੂੰਆਂ ਹੁੰਦਾ ਇਹ ਤਾਂ ਸਿਰਫ ਕੇਵਲ ਤੇ ਕੇਵਲ ਦਸ ਦਿਨ ਧੂੰਆਂ ਹੁੰਦਾ, ਉਹ ਵੀ ਪੰਜ ਛੇ ਪਰਸੈਂਟ, ਤੇ ਜਿਹੜੀਆਂ ਇੰਡਸਟਰੀਆਂ ਉਹ ਚੌਵੀ ਬਾਰਾਂ ਮਹੀਨੇ ਤੀਹ ਦਿਨ ਧੂੰਆਂ ਛੱਡਦੀਆਂ, ਉਹਨਾਂ ਤੇ ਕੋਈ ਲਾਗੂ ਨਹੀਂ। ਤੇ ਕਿਸਾਨਾਂ ਨੂੰ ਫੜ ਕੇ ਪਰਚੇ ਦੇ ਦਿੰਦੇ ਨੇ, ਜੁਰਮਾਨੇ ਕਰ ਦਿੰਦੇ ਨੇ। ਅਸੀਂ ਨਾ ਤਾਂ ਜੁਰਮਾਨੇ ਭਰਨੇ ਨੇ, ਨਾ ਅਸੀਂ ਕੋਈ ਪਰਚਿਆਂ ਦੇ ਵਿੱਚ ਸ਼ਮੂਲੀਅਤ ਕਰਨੀ ਆ। ਉਹ ਸਰਕਾਰ ਆਪੇ ਹੀ ਸਾਡੇ ਰੱਦ ਕਰੇ ਪਰਚੇ ਜਿੰਨੇ ਵੀ ਹੈਗੇ ਕਿਸਾਨਾਂ ਤੋਂ ਹੋਏ ਵੀ ਪਰਾਲੀ ਵਾਲੇ।
ਜੀ, ਕਿਹੜੇ ਕਿਹੜੇ ਜਥੇਬੰਦੀਆਂ ਤੱਕ ਜਿਹੜੀ ਸ਼ਮੂਲੀਅਤ ਕੀਤੀ?
ਦੇਖੋ, ਇਹ ਸਾਡਾ ਜਿਹੜਾ ਨਾਨ ਪੋਲੀਟੀਕਲ ਗੈਰ ਰਾਜਨੀਤਿਕ ਮੋਰਚਾ, ਇਹਦੇ ਵਿੱਚ ਸਾਡੀ ਜਿਹੜੀ ਮਤਲਬ ਹੈਗੀ ਆ, ਇੱਕ ਤਾਂ ਕੋਟ ਬੁੱਢਾ ਇੰਦਰਜੀਤ ਸਿੰਘ, ਉਹਨਾਂ ਦੀ ਪਾਰਟੀ ਆ ਕਿਸਾਨ ਸੰਘਰਸ਼ ਕਮੇਟੀ, ਇੱਕ ਹਰਜੀਤ ਸੁਖਜੀਤ ਸਿੰਘ ਜੀ ਹਰਦੋ ਝੰਡੇ, ਉਹਨਾਂ ਦੀ ਪਾਰਟੀ ਆ, ਇੱਕ ਗੁਰਿੰਦਰ ਸਿੰਘ ਭੰਗੂ, ਉਹਨਾਂ ਦੀ ਸ਼ੇਰੇ ਪੰਜਾਬ ਪਾਰਟੀ ਆ, ਜਿਵੇਂ ਸਾਡੀ ਬੀਕੇਯੂ ਖੋਸਾ ਪਾਰਟੀ ਆ। ਇਸੇ ਤਰ੍ਹਾਂ ਹੋਰ ਵੀ ਪੰਜ ਛੇ ਪਾਰਟੀਆਂ ਹੈਗੀਆਂ, ਜਿਹੜੀਆਂ ਅੱਠ ਨੌ ਪਾਰਟੀਆਂ ਜਿਹੜੀਆਂ ਗੈਰ ਰਾਜਨੀਤਿਕ ਮੋਰਚੇ ਵਿੱਚ ਚੱਲਦੀਆਂ, ਜਿੱਥੇ ਇਹ ਇਕੱਲਾ ਪੰਜਾਬ ਦਾ ਮੋਰਚਾ ਨਹੀਂ, ਇਹ ਆਲ ਇੰਡੀਆ ਦਾ ਮੋਰਚਾ। ਆਲ ਇੰਡੀਆ ਜਿੰਨੀਆਂ ਯੂਪੀ, ਬਿਹਾਰ, ਕਰਨਾਟਕਾ, ਤਾਮਿਲਨਾਡੂ, ਬਹੁਤ ਸਾਰੀਆਂ ਜਿਹੜੀਆਂ ਆਰਗੇਨਾਈਜੇਸ਼ਨਾਂ ਇਸ ਮੋਰਚੇ ਦੇ ਵਿੱਚ ਕੰਮ ਅੱਜ ਕਰ ਰਹੀਆਂ ਨੇ।
ਕਿਸ ਤਰ੍ਹਾਂ ਦਾ ਆਸ਼ਵਾਸਨ ਦਿੱਤਾ ਗਿਆ ਐਮਐਲਏ ਸਾਹਿਬ ਵੱਲੋਂ?
ਦੇਖੋ, ਐਮਐਲਏ ਸਾਹਿਬ ਨੇ ਤਾਂ ਕਿਹਾ ਵੀ ਅਸੀਂ ਤੁਹਾਡੀਆਂ ਮੰਗਾਂ ਦੀ ਆਵਾਜ਼ ਉਠਾਵਾਂਗੇ। ਮੈਂ ਕਿਹਾ ਆਏਂ ਨਹੀਂ, ਗੱਲਾਂ ਨਾਲ ਨਹੀਂ। ਤੁਸੀਂ ਬਾਨਵੇਂ ਐਮਐਲਏ, ਤਿਰਾਨਵੇਂ ਐਮਐਲਏ ਹੋ, ਪੰਜਾਬ ਦੇ ਬਣਾ ਕੇ ਲੋਕਾਂ ਨੇ ਘੱਲਿਆ, ਤੁਸੀਂ ਉਤੋਂ ਤਾਂ ਡਿੱਗੇ ਨਹੀਂ, ਆਪਦੀ ਆਪ ਤਾਂ ਬਣੇ ਨਹੀਂ, ਅਸੀਂ ਬਣਾਏ ਨੇ। ਤੇ ਜੇ ਤੁਸੀਂ ਅੱਜ ਵੀ ਕਿਸਾਨਾਂ ਤੋਂ ਕੰਨੀ ਕਤਰਾਓਗੇ, ਆਮ ਅਵਾਮ ਤੋਂ ਕੰਨੀ ਕਤਰਾਓਗੇ, ਤੁਹਾਨੂੰ ਕਿਸੇ ਨੇ ਚੰਗਾ ਨਹੀਂ ਕਹਿਣਾ। ਜੇ ਤੁਸੀਂ ਵਾਹ ਵਾਹ ਖੱਟਣੀ ਆ, ਆਪਦਾ ਨਾਂ ਰੋਸ਼ਨ ਕਰਨਾ, ਤੇ ਤੁਰੰਤ ਜਿਹੜੀਆਂ ਮੰਗਾਂ ਸਾਡੀਆਂ ਲਾਗੂ ਕਰਵਾਉਣੀਆਂ ਚਾਹੀਦੀਆਂ, ਕਿਉਂਕਿ ਅੱਜ ਟੋਟਲ ਪੰਜਾਬ ਦੇ ਵਿੱਚ ਇਹ ਜਿਹੜੀਆਂ ਮੰਗਾਂ ਦਾ ਸਾਡਾ ਹੈਗਾ ਮੈਮੋਰੰਡਮ ਹਰੇਕ ਐਮਐਲਏ, ਹਰੇਕ ਮੰਤਰੀ ਨੂੰ ਪਹੁੰਚ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ। ਸਾਡੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਅ, ਯੂਨੀਅਨ ਵੱਲੋਂ ਸਾਡੇ ਮੇਰੇ ਜਿੰਨੇ ਵੀ ਸਤਿਕਾਰਯੋਗ ਅ, ਸਾਡੇ ਪਿਤਾ ਸਮਾਨ ਬਜ਼ੁਰਗ ਔਰ ਮੇਰੇ ਭਰਾ ਇੱਥੇ ਪਹੁੰਚੇ, ਉਹਨਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਹਰ ਐਮਐਲਏ ਨੂੰ ਜਿਹੜੇ ਮੰਗ ਪੱਤਰ ਸੌਂਪੇ ਗਏ ਆ। ਇਸ ਦੇ ਵਿੱਚ ਇੱਕ ਜਿਹੜਾ ਕੇਂਦਰ ਸਰਕਾਰ ਵੱਲੋਂ ਐਕਟ ਦੋ ਹਜ਼ਾਰ ਪੱਚੀ ਬਿਜਲੀ ਅ, ਬੋਰਡ ਵੱਲੋਂ ਅ, ਲਾਗੂ ਕੀਤਾ ਜਾ ਜਾਣਾ ਹੈਗਾ, ਉਸ ਨੂੰ ਰੱਦ ਕਰਨ ਲਈ ਇਹਨਾਂ ਨੇ ਅਪੀਲ ਕੀਤੀ ਹੈਗੀ ਹੈ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਚੁੱਕ ਕੇ ਕੇਂਦਰ ਸਰਕਾਰ ਨੂੰ ਭੇਜਿਆ ਜਾਵੇ ਔਰ ਇਸ ਨੂੰ ਰੱਦ ਕਰਵਾਇਆ ਜਾਵੇ। ਇੱਕ ਜਿਹੜੇ ਬਿਜਲੀ ਵਾਲੇ ਚਿੱਪ ਵਾਲੇ ਮੀਟਰ ਲੱਗ ਰਹੇ ਹੈਗੇ ਆ, ਉਸਦੇ ਅ, ਇਸ ਦਾ ਇਹਨਾਂ ਇਹਨਾਂ ਨੇ ਸਾਰਿਆਂ ਨੇ ਨਿਰਾਸ਼ਾ ਪ੍ਰਗਟ ਕੀਤੀ ਹੈ, ਅ, ਕਿਉਂਕਿ ਅ, ਸਭ ਨੂੰ ਲੱਗਦਾ ਹੈਗਾ ਕਿ ਪ੍ਰੀਪੇਡ ਉਹਨੂੰ ਕਰਵਾਉਣਾ ਪਏਗਾ ਔਰ ਪੰਜਾਬ ਦੇ ਵਿੱਚ ਲੋਕਾਂ ਨੂੰ ਦਿੱਕਤਾਂ ਆਉਣਗੀਆਂ ਔਰ ਜਿਨ੍ਹਾਂ ਦੇ ਮੀਟਰ ਲੱਗੇ ਹੋਏ ਆ ਉਹ ਚੇਂਜ ਨਾ ਕੀਤੇ ਜਾਣ। ਔਰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਅੱਜ ਲੈ ਕੇ ਅ, ਸਾਡੇ ਕਿਸਾਨ ਵੀਰ ਪਹੁੰਚੇ ਹੈਗੇ ਆ ਔਰ ਮੈਂ ਯਕੀਨ ਦਿਵਾਉਂਦੀ ਹਾਂ ਕਿ ਵਿਧਾਨ ਸਭਾ ਦੇ ਵਿੱਚ ਇਹਨਾਂ ਮੁੱਦਿਆਂ ਨੂੰ ਜ਼ਰੂਰ ਚੁੱਕਿਆ ਜਾਵੇਗਾ। ਇੱਕ ਬਹੁਤ ਹੀ ਅ, ਜ਼ਰੂਰੀ ਸਾਡੇ ਸੀਐਮ ਸਾਹਿਬ ਨੂੰ ਅਸੀਂ ਸਭ ਅਪੀਲ ਕਰਾਂਗੇ ਔਰ ਕਿਸਾਨ ਜਥੇਬੰਦੀਆਂ ਵੱਲੋਂ ਵੀ ਇੱਕ ਬੜੀ ਜਾਇਜ਼ ਜਿਹੀ ਮੰਗ ਜਿਹੜੀ ਰੱਖੀ ਗਈ ਹੈ ਕਿ ਕੋਆਪਰੇਟਿਵ ਸੁਸਾਇਟੀਜ਼ ਵੱਲੋਂ ਸਾਡੇ ਇਹ ਪੰਜਾਬ ਸਰਕਾਰ ਦੇ ਅੰਡਰ ਹੁੰਦੀਆਂ ਹੈਗੀਆਂ, ਜਿੰਨੇ ਵੀ ਕਿਸਾਨ ਵੀਰਾਂ ਨੇ ਕਰਜ਼ੇ ਚੁੱਕੇ ਹੋਏ ਸੀਗੇ, ਜਿਹੜੀ ਕਰਜ਼ੇ ਦੀ ਅਮਾਉਂਟ ਇਹ ਦੇਣ ਲਈ ਤਿਆਰ ਹੈਗੇ ਆ ਔਰ ਉਹਨਾਂ ਤੇ ਜਿੰਨਾ ਅ, ਵਿਆਜ ਲੱਗਿਆ ਹੋਇਆ ਉਸ ਨੂੰ ਮਾਫ ਕਰਵਾਉਣ ਦੇ ਲਈ ਇਹਨਾਂ ਨੇ ਅੱਜ ਇੱਕ ਆਪਣੀ ਇੱਕ ਮੰਗ ਰੱਖੀ ਹੈਗੀ ਹੈ। ਔਰ ਇਹ ਮੰਗ ਵੀ ਜਿਹੜੀ ਪੰਜਾਬ ਵਿਧਾਨ ਸਭਾ ਦੇ ਵਿੱਚ ਅਸੀਂ ਅ, ਮਾਨਯੋਗ ਸਾਡੇ ਸੀਐਮ ਸਾਹਿਬ ਨੂੰ ਬੇਨਤੀ ਕਰਾਂਗੇ ਕਿਉਂਕਿ ਸਾਡੇ ਮਾਨਯੋਗ ਸੀਐਮ ਸਾਹਿਬ ਹਮੇਸ਼ਾ ਪੰਜਾਬ ਦੇ ਹਿੱਤਾਂ ਦੇ ਲਈ ਔਰ ਕਿਸਾਨ ਵੀਰਾਂ ਦੇ ਲਈ ਵੱਧ ਚੜ੍ਹ ਕੇ ਕੰਮ ਕਰਦੇ ਆ। ਜਿਸ ਤਰ੍ਹਾਂ ਚਾਹੇ ਉਹ ਪਿੰਡ ਦੇ ਸਾਡੇ ਖੇਤਾਂ ਦੀਆਂ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਾਉਣ ਦਾ ਕੰਮ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ, ਔਰ ਚਾਹੇ ਉਹ ਦਿਨ ਦੇ ਟਾਈਮ ਖੇਤਾਂ ਨੂੰ ਬਿਜਲੀ ਦੀ ਸਪਲਾਈ ਦਿੱਤੀ ਗਈ ਹੋਵੇ, ਔਰ ਪਹਿਲੀ ਵਾਰ ਅੱਠ ਅੱਠ ਦਸ ਦਸ ਘੰਟੇ ਜਿਹੜੀ ਰਾਤ ਨੂੰ ਦੋ ਵਜੇ, ਤਿੰਨ ਵਜੇ ਜਾਂ ਇੱਕ ਵਜੇ ਬਿਜਲੀ ਛੱਡੀ ਜਾਂਦੀ ਸੀਗੀ ਪਹਿਲਾਂ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਦਿਨ ਦੇ ਟਾਈਮ ਬਿਜਲੀ ਮਿਲੀ ਹੈ ਕਿਸਾਨ ਵੀਰਾਂ ਨੂੰ। ਔਰ ਉਸੇ ਤਰ੍ਹਾਂ ਚਾਹੇ ਗੰਨੇ ਦੇ ਰੇਟ ਵਧਾਏ ਗਏ ਹੋਣ ਔਰ ਹੋਰ ਬਹੁਤ ਸਾਰੇ ਜਿਹੜੇ ਫੈਸਲੇ ਕਿਸਾਨ ਹਿੱਤਾਂ ਦੇ ਲਈ ਲਿੱਤੇ ਗਏ ਆ, ਔਰ ਇਹ ਫੈਸਲੇ ਵੀ ਜਿਹੜੇ ਮੇਰੇ ਵੀਰਾਂ ਦੀ ਮੰਗ ਆਈ ਹੈਗੀ ਹੈ, ਉਹਨੂੰ ਵੀ ਮਾਨਯੋਗ ਸੀਐਮ ਸਾਹਿਬ ਤੱਕ ਅਸੀਂ ਸਾਰੇ ਹੀ ਐਮਐਲਏ ਸਾਹਿਬਾਨ ਪਹੁੰਚਾਵਾਂਗੇ। ਔਰ ਮੈਂ ਯਕੀਨ ਦਿਵਾਉਂਦੀ ਹਾਂ ਕਿ ਇਹਨਾਂ ਦੇ ਉੱਤੇ ਜਿਹੜੀਆਂ ਜਾਇਜ਼ ਮੰਗਾਂ ਹੈਗੀਆਂ ਨੇ, ਪੰਜਾਬ ਸਰਕਾਰ ਆਪਣੇ ਕਿਸਾਨ ਵੀਰਾਂ ਦੇ ਨਾਲ ਖੜੀ ਹੈ। ਔਰ ਅਸੀਂ ਪਰਸਨਲੀ ਅਸੀਂ ਕਿਸਾਨੀ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ ਸਾਰੇ ਜਾਣੇ, ਔਰ ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਕਿਸਾਨ ਵੀਰਾਂ ਨੂੰ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਣ ਔਰ ਇਹਨਾਂ ਦੀਆਂ ਮੰਗਾਂ ਮੰਗੀਆਂ ਜਾਣ। ਦੇਖੋ ਜੀ, ਸਾਡੇ ਸਤਿਕਾਰਯੋਗ ਹੈ, ਵੱਡੇ ਆ ਸਾਡੇ, ਔਰ ਮੈਂ ਖੁਦ ਕਿਸਾਨ ਪਰਿਵਾਰ, ਮੈਂ ਕਿਸਾਨਾਂ ਦੀ ਧੀ ਹੈਗੀ ਹਾਂ, ਔਰ ਮੈਨੂੰ ਪਤਾ ਕਿ ਇਹ ਮਿਹਨਤ ਕਰਦੇ ਹੈਗੇ ਆ ਔਰ ਸਾਰੇ ਹੀ ਬਹੁਤ ਹੀ ਸਤਿਕਾਰਯੋਗ ਹੈ ਸਾਡਾ। ਮੈਂ ਬਹੁਤ ਛੋਟੀ ਹਾਂ ਔਰ ਸਾਡਾ ਫਰਜ਼ ਬਣਦਾ ਸਭ ਨੂੰ ਇੱਜ਼ਤ ਮਾਨ ਦੇਣ ਦਾ, ਔਰ ਇਹਨਾਂ ਵੱਲੋਂ ਵੀ ਸਭ ਵੱਲੋਂ ਬਹੁਤ ਪਿਆਰ ਸਤਿਕਾਰ ਆਪਣੀਆਂ ਬੇਟੀਆਂ ਵਾਂਗੂ ਦਿੱਤਾ ਜਾਂਦਾ। ਸੋ ਅਸੀਂ ਤਾਂ ਰਿਣੀ ਹਾਂ ਜੀ ਇਹਨਾਂ ਦੇ, ਕਿਉਂਕਿ ਬਹੁਤ ਪਿਆਰ ਸਤਿਕਾਰ ਇਹਨਾਂ ਨੇ ਮੈਨੂੰ ਦਿੱਤਾ ਸੀ, ਤਾਂ ਹੀ ਮੈਂ ਵਿਧਾਨ ਸਭਾ ਪਹੁੰਚ ਪਾਈ ਹਾਂ, ਔਰ ਹਮੇਸ਼ਾ ਜਿਹੜੀ ਇੱਜ਼ਤ ਹੈ ਦਿਲ ਦੇ ਵਿੱਚ ਇੱਦਾਂ ਹੀ ਬਣੀ ਰਹੂਗੀ।